ਰੇਟ ਆਪਾਂ ਕਰਦੇ ਆਂ ਬਾਈ, ਵੀਡੀਓ ਦੇ ਵਿੱਚ ਹੀ ਰੇਟ ਕਰਾਂਗੇ। ਲੈ ਵੀ ਮਿੱਤਰੋ, ਸਵਾਗਤ ਆ ਤੁਹਾਡਾ PB29 Dhudike channel ਤੇ।
ਹਾਂਜੀ।
ਅੱਜ ਆਪਾਂ ਤੁਹਾਨੂੰ ਜਿਹੜੇ ਵੀਰ ਕੋਲੇ, ਆਪਣੇ ਛੋਟੇ ਕੋਲੇ 3 ਨਗ ਜਿਹੜੇ ਵਿਕਾਊ ਆ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ ਕਿ ਇੰਨੀ ਨਿੱਕੀ ਉਮਰ ਦੇ ਵਿੱਚ ਮੁੰਡੇ ਕੰਮ ਕਰਦੇ ਆ, ਤੇ ਹੌਸਲਾ ਦਿਆ ਕਰੋ।
ਵੀਡੀਓ ਨੂੰ
ਖੇਤੀਬਾੜੀ ਨਾਲ ਜੁੜੇ ਇਹ ਤੇ ਪਸ਼ੂ ਪਾਲਣ ਧੰਦੇ ਨੂੰ ਅੱਗੇ ਵਧਾਉਣ ਦੇ ਲਈ ਸਾਥ ਜ਼ਰੂਰ ਦਿਆ ਕਰੋ। ਵੀਰੇ, ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੁਹਾਡੇ ਕੋਲੇ ਇਹ ਤਿੰਨੇ ਨਗ ਵਿਕਾਊ ਆ ਜਿਹੜੇ ਹੈਗੇ ਆ?
ਹਾਂਜੀ ਬਾਈ ਜੀ।
ਇੱਕ ਜਰਸੀ ਵੈੜ ਆ, ਇੱਕ HF ਵੈੜ ਆ ਤੇ ਇੱਕ ਆ ਸੂਣ ਵਾਲੀ ਗਾਂ ਵਾ, ਹਨਾ ਜੀ?
ਹਾਂਜੀ।
ਤੇ ਪਹਿਲਾਂ ਆਪਾਂ ਇਸੇ ਗਾਂ ਤੋਂ ਹੀ ਸ਼ੁਰੂ ਕਰਦੇ ਆ ਬਈ ਇਹਦੇ ਕਿੰਨੇ ਦਿਨ ਤਕਰੀਬਨ ਰਹਿੰਦੇ ਆ ਹੁਣ ਸੂਣ ਦੇ ਵਿੱਚ ਹਜੇ?
ਇਹਦੇ ਬਾਈ ਜੀ 12-13 ਦਿਨ ਰਹਿੰਦੇ ਆ ਜੀ।
12-13 ਦਿਨ ਰਹਿੰਦੇ ਆ।
ਹਾਂਜੀ ਬਾਈ।
ਤੇ ਪਿਛਲੇ ਸੂਏ ਵੀਰੇ ਕਿੰਨਾ ਦੁੱਧ ਦਿੱਤਾ ਇਹਨੇ?
ਉਹਨਾਂ ਨੇ ਦੱਸਿਆ ਵੀ 18-19 ਕਿਲੋ।
ਅੱਛਾ, ਤੁਸੀਂ ਲਈ ਆ ਜਾਣੀ ਦੀ?
ਹਾਂਜੀ, ਘਰੋਂ ਹੀ ਲਈ ਬਾਈ ਕਿਸੇ ਦੇ ਆਪਾਂ।
ਠੀਕ ਆ, ਤਸੱਲੀ ਵਾਲੇ ਘਰੋਂ ਹੀ ਲਈ ਆ।
ਹਾਂ। ਹਾਂ ਹਾਂ ਬਾਈ।
ਹਾਂ ਵੀ 18-19 ਕਿਲੋ ਦੱਸਿਆ। ਠੀਕ ਆ, ਤੇ ਕਿਹੜੇ ਸੂਏ ਵੀਰੇ ਇਹ?
ਇਹ ਬਾਈ ਤੀਜੇ ਕੁ ਸੂਏ ਸੂਗੀ।
ਤੀਜੇ ਸੂਏ ਹੁਣ ਇਹ ਜਾਣੀ ਦੀ ਹੁਣ ਇਹਨੇ ਗਾਂ ਸੂਣਾ ਵਾ, ਹਨਾ ਵੀ।
ਹਾਂਜੀ ਬਾਈ।
ਲੈ ਵੀ ਮਿੱਤਰੋ, ਤੁਸੀਂ ਦੇਖ ਸਕਦੇ ਦਰਸ਼ਕੋ ਗਾਂ ਨੂੰ, ਤੇ ਲੇਵਾ ਲੂਆ ਹਜੇ ਬਣਾਉਂਦੀ ਪਈ ਆ।
ਬਾਕੀ ਢਿੱਲ ਢੁੱਲ ਬਹੁਤ ਪਈ ਆ ਬਾਈ ਹਜੇ। ਹਾਂ।
ਵਧੀਆ ਬਣਾਊਗੀ, ਲੇਵਾ ਟਾਈਟ ਕਰੂਗੀ ਹਜੇ ਤਾਂ,
ਹਾਂ ਬਾਈ, 20-22 ਕਿਲੋ ਚਵਾਊ ਬਾਈ।
ਚਵਾਊਗੀ, ਸੇਵਾ ਤੇ ਆ, ਹਨਾ ਜੀ, ਸੇਵਾ ਤੇ ਆ।
ਹਾਂਜੀ ਬਾਈ।
ਜਿਹੜੀਆਂ ਵੱਛੀਆਂ ਬੱਚੀਆਂ ਨਿੱਕੀਆਂ ਜਿਹੀਆਂ ਬੰਨੀਆਂ, ਇਹ ਆਪਣੀਆਂ ਘਰ ਦੀਆਂ ਜਾਂ ਮੁੱਲ ਲਿਆਉਂਦੇ, ਕਿਵੇਂ ਇਹਨਾਂ ਦਾ ਕੰਮ ਆ?
ਇਹ ਬਾਈ ਜੀ ਘਰ ਦੀਆਂ ਵੱਛੀਆਂ ਜੀ।
ਹਾਂ ਠੀਕ ਆ, ਇਹਨਾਂ ਨੂੰ ਜਾਣੀ ਦੀ ਸ਼ੌਂਕ ਨਾਲ ਤਿਆਰ ਕਰਦੇ ਆ ਤੁਸੀਂ।
ਹਾਂਜੀ। ਹਾਂਜੀ ਹਾਂਜੀ ਬਾਈ।
ਆਹ ਦੋ ਵੱਛੀਆਂ, ਇਹਨਾਂ ਦੀ ਡਿਟੇਲ ਕੀ ਆ?
ਇਹ ਬਾਈ ਜੀ ਆਪਾਂ ਲਿਆਂਦੀਆਂ ਜੀ।
ਅੱਛਾ
ਹਾਂਜੀ, ਇਹ ਦੋਨੇ ਦੋਂਦੀਆਂ ਬਾਈ।
ਠੀਕ ਆ, ਆਹ ਜਰਸੀ ਆ ਗਈ ਹਨਾ, ਕਿਹੜੇ ਟੀਕੇ ਟੂਕੇ ਦੀ ਪਤਾ ਕੁਛ?
ਹਾਂਜੀ। ਇਹ ਜਰਸੀ ਪਿਓਰ ਜੀ। ਨਹੀਂ ਬਾਈ, ਐ ਨਹੀਂ ਪਤਾ।
ਤੇ ਆਹ HF ਆ ਗਈ ਹੈ।
ਹਾਂਜੀ।
ਠੀਕ ਆ ਵੀ, ਇਹਨਾਂ ਦੇ ਤੁਸੀਂ ਥਣ ਥੁਣ ਮਿੱਤਰੋ ਦੇਖ ਸਕਦੇ ਆ, ਬਹੁਤ ਵਧੀਆ ਵਿੱਥ ਬੁੱਥ ਵਾਲੇ ਥਣ। ਤੇ ਰੇਟ ਆਪਾਂ ਕਰਦੇ ਆ ਬਾਈ, ਵੀਡੀਓ ਦੇ ਵਿੱਚ ਹੀ ਰੇਟ। ਤਾਂ ਗਾਂ ਦਾ ਦੱਸ ਯਾਰ, ਗਾਂ ਦਾ ਕੀ ਰੇਟ ਹੋਊਗਾ?
ਕਰਾਂਗੇ। ਇਹਦਾ ਬਾਈ ਜੀ ਲੈਣ ਦੇਣ ਰੁਪਇਆ 65,000 ਰੁਪਇਆ ਜੀ।
65,000।
ਹਾਂਜੀ।
ਕਿਹੜੇ ਸੂਏ ਦੱਸਿਆ ਸੀ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਜੀ। ਤੇ ਆ ਆਪਣੀ ਜਰਸੀ ਵੈੜ ਦਾ?
ਇਹ ਬਾਈ ਦੋਨੇ ਜੋੜਾ 18,000 ਰੁਪਏ ਦੇ ਦਾਂਗੇ।
ਦੋਨਾਂ ਦਾ ਜੋੜਾ ਜਾਣੀ ਦੀ ਹਨਾ।
ਹਾਂਜੀ ਬਾਈ।
ਤੇ ਕਿਵੇਂ ਬਾਈ ਅੰਦਰ ਅੰਦਰ ਦੀਆਂ ਇਹ?
ਅੰਦਰ ਦੀਆਂ ਬਸ ਬਈ ਠੀਕ ਹੈ ਜਮਾ, ਓਕੇ ਆ।
ਠੀਕ ਆ ਹਨਾ।
ਹਾਂਜੀ।
ਬਾਕੀ ਜੇ ਕਿਸੇ ਨੇ ਤਸੱਲੀ ਕਰਾਉਣੀ ਹੋਵੇ ਆਪਦਾ ਡਾਕਟਰ ਸੱਦ ਕੇ ਕਰਾ ਸਕਦਾ?
ਸੱਤ ਸਕਦਾ। ਹਾਂਜੀ ਹਾਂਜੀ।
ਠੀਕ ਆ ਬਾਈ, ਜੇ ਕਿਸੇ ਨੇ ਤਸੱਲੀ ਕਰਾਉਣੀ ਆ ਮਿੱਤਰੋ, ਆਪਦਾ ਡਾਕਟਰ ਸੱਦ ਕੇ ਅੰਦਰੋਂ ਚੈੱਕ ਪਾਸ ਕਰਕੇ ਤੇ ਆਪਦੀ ਤਸੱਲੀ ਕਰ ਸਕਦਾ। ਵੀਰਾਂ ਦਾ ਵੀ ਅੰਦਰ ਦੀਆਂ ਪੂਰੀਆਂ ਸਾਫ਼ ਆ ਇਹ, ਇਹਨੇ ਦੋਨੇ ਵਹਿੜਾਂ ਲਿਆਂਦੀਆਂ ਹੀ ਆ।
ਇਹ ਬਾਈ ਜੀ 1 ਮਹੀਨਾ 10-12 ਦਿਨ ਹੋ ਗਏ ਨੇ ਬਣੀ ਨੂੰ।
ਅੱਛਾ,
ਹਾਂਜੀ, ਗਾਂਹ ਵਾਲੇ ਦੱਸਣਾ, ਆਪਾਂ ਖਾਲੀ ਕਹਿ ਕੇ ਦੇਣੀ ਆ।
ਹੂੰ ਹੂੰ ਠੀਕ ਆ, ਜਾਣੀ ਦੀ ਹਜੇ ਤੱਕ ਕੋਈ ਤਾਰਾਂ ਤੂਰਾਂ ਕੁਛ ਨਹੀਂ ਕੀਤੀਆਂ ਨੇ।
ਹਾਂਜੀ। ਨਹੀਂ ਨਹੀਂ ਬਾਈ, ਕੌਣ ਨਹੀਂ ਕੀਤਾ ਜੀ।
ਠੀਕ ਆ।
ਹਾਂਜੀ, ਦੂਜੀ ਵੈੜ ਅੱਜ ਹੀਟ ਚ ਆਈ ਵੀ ਆ ਬਾਈ।
ਅੱਛਾ, ਉਹਦੇ ਜਾਣੀ ਦੀ ਟੀਕਾ ਭਰਨਾ ਵਾ।
ਹਾਂਜੀ ਬਾਈ।
ਠੀਕ ਆ। ਆਹ ਮਿੱਤਰੋ ਤੁਸੀਂ ਆਹ ਵੀ ਦੇਖ ਸਕਦੇ ਹੋ, ਆਹ ਹੀਟ ਚ ਆਈ ਆ ਤੇ ਇੱਕ ਮਹੀਨਾ ਹੋ ਗਿਆ ਬਣੀ ਨੂੰ। ਬਾਕੀ ਤੁਸੀਂ ਆਪਦੀਆਂ ਚੈੱਕ ਕਰਕੇ ਤਸੱਲੀ ਕਰਕੇ ਲੈ ਜਾਇਓ। ਤੇ ਵੀਰੇ ਏਰੀਆ ਕਿਹੜਾ, ਏਰੀਆ ਦੱਸ ਦਿਓ ਆਪਦਾ।
ਏਰੀਆ ਬਾਈ ਜੀ ਮੋਗਾ ਜ਼ਿਲ੍ਹਾ ਜੀ, ਪਿੰਡ ਕੋਕਰੀ ਕਲਾਂ, ਤੇ ਫੋਨ ਨੰਬਰ 7652968377 ਜੀ।
ਹੂੰ ਹੂੰ ਠੀਕ ਆ।
ਹਾਂਜੀ।
ਤੇ ਇਹ ਕੋਕਰੀ ਤੋਂ ਤਲਵੰਡੀ ਵਾਲੇ ਰਾਹ ਤੇ ਹੈ ਨਾ ਆਪਣਾ ਇਹ?
ਹਾਂਜੀ ਹਾਂਜੀ।
ਕੋਕਰੀ ਤੋਂ ਤਲਵੰਡੀ ਵਾਲੇ ਰਾਹ ਤੇ ਮਿੱਤਰੋ ਇਹਨਾਂ ਦਾ ਖੇਤਾਂ ਦੇ ਵਿੱਚ ਫਾਰਮ ਆ। ਜੇ ਕਿਸੇ ਵੀਰ ਨੂੰ ਦੁੱਧ ਪੀਣ ਨੂੰ ਗਾਂ ਚਾਹੀਦੀ ਆ ਤੇ ਵੱਛੀਆਂ ਚਾਹੀਦੀਆਂ ਆਪਦੇ ਫਾਰਮ ਵਾਸਤੇ, ਤਾਂ ਆਹ ਵੀਰ ਹੁਣਾਂ ਨਾਲ ਸੰਪਰਕ ਕਰ ਲਿਓ, ਨੰਬਰ ਇਹਨਾਂ ਦਾ ਆਪਾਂ ਦੇਤਾ ਵਾ। ਤੇ ਧੰਨਵਾਦ ਆ ਦੋਸਤੋ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਇੰਨੀ ਨਿੱਕੀ ਉਮਰ ਦੇ ਵਿੱਚ ਮੁੰਡੇ ਕੰਮ ਕਰਦੇ ਆ, ਤੇ ਹੌਸਲਾ ਦਿਆ ਕਰੋ ਖੇਤੀਬਾੜੀ ਨਾਲ ਜੁੜੇ ਇਹ, ਤੇ ਪਸ਼ੂ ਪਾਲਣ ਧੰਦੇ ਨੂੰ ਅੱਗੇ ਵਧਾਉਣ ਦੇ ਲਈ ਸਾਥ ਜ਼ਰੂਰ ਦਿਆ ਕਰੋ। ਧੰਨਵਾਦ ਆ।